ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਵਧਾਈਆਂ ਹੋਣ ਵਿਸਾਖੀ ਦੀਆਂ ਬਹੁਤ ਬਹੁਤ।
ਸਾਖੀਆਂ ਤੁਹਾਨੂੰ ਵਧਾਈਆਂ ਹੋਣ। ਤੇ ਆਏ ਨਹੀਂ ਕੱਲ ਮੰਡੀ 'ਚ?
ਕੱਲ੍ਹ ਇੱਥੇ ਮਾਲ ਹੈਗਾ ਆਪਣੇ ਚਾਰ ਪੰਜ ਨਗ ਹੈਗੇ ਸੀ, ਉਹ ਫਿਰ ਕੱਲ੍ਹ ਵੇਚੇ ਆ, ਦੋ ਵਹਿੜਾਂ ਹੁਣ ਆਈਆਂ ਨਹੀਂ ਹੈਗੀਆਂ।
ਅੱਛਾ, ਠੀਕ ਹੈ।
ਅੱਜ ਜਰਸੀ ਲੱਭ ਕੇ ਲਿਆਂਦੀ ਬੜੀ ਸਪੈਸ਼ਲ ਤੋਹਫਾ ਇੱਕ।
ਅੱਗੇ ਤਾਂ ਮੰਡੀ 'ਚ ਪਾਉਂਦੇ ਹੁੰਦੇ ਨਾ ਮਾਲ।
ਆਹੋ, ਮੰਡੀ ਫਿਰ ਐਤਕੀ ਤੁਹਾਨੂੰ ਪਤਾ ਇੱਥੇ ਮਾਲ ਲੱਭਦਾ ਘੱਟ ਆ, ਗਾਹਕ ਪੱਕੇ ਆਪਣੇ ਲਈ ਲਈ ਜਾਂਦੇ ਇੱਥੋਂ ਹੀ।
ਠੀਕ ਹੈ,
ਉੱਥੇ ਵੀ ਜ਼ਿਆਦਾ ਖਰਚੇ ਖੁਰਚੇ ਚੜ੍ਹਦੇ ਜ਼ਿਆਦਾ, ਤੁਹਾਨੂੰ ਪਤਾ ਹੀ ਆ।
ਠੀਕ ਹੈ।
ਹਾਂ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਹਾਂਜੀ, ਠੀਕ ਆ,
ਠੀਕ ਹੈ, ਅਠਾਨਵੇਂ ਪੰਜ ਸੌ ਬਵੰਜਾ ਅਠਾਨਵੇਂ ਪੰਜ ਸੌ ਪੰਜਾਹ ਬਵੰਜਾ ਛੇ ਬੱਤੀ।
ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆ ਜਰਸੀ ਤੋਂ ਹੀ ਕਰ ਲਈਏ ਆਪਾਂ।
ਉਹ ਵਿਖਾ ਦਿਓ ਬੱਚਾ ਜੀ, ਵੱਛੀ ਆ ਪਿਓਰ ਜਰਸੀ, ਬਿਲਕੁਲ ਤਾਜ਼ੀ।
ਇਹਦੇ ਮਗਰ ਵੀ ਜਰਸੀ ਵੱਛੀ ਜੇ, ਨਾੜੂ ਜਿਹੜਾ ਨਾਲ ਹੀ ਆ ਬਿਲਕੁਲ।
ਚੌ- ਚੌਥੇ ਦਿਨ ਦੀ ਸੂਈ।
ਤੇ ਆਪ ਵੀ ਜਰਸੀ ਆ ਤੇ ਮਗਰ ਵੀ ਜਰਸੀ ਵੱਛੀ ਆ, ਜਿਹੜੀ ਸੋਹਣੀ ਵੱਛੀ ਆ ਇਹਦੇ ਮਗਰ। ਤੇ ਬਾਕੀ ਥਣ ਵੀ ਚੰਗੇ ਗੈਪ ਤੇ ਜਿਹੜਾ ਲੱਗਾ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ, ਹਵਾਨਾ ਗਾਣਾ ਵੀ ਚੰਗਾ ਤਿਆਰ ਕੀਤਾ ਇਹਨੇ ਤੇ ਹਵਾਨਾ ਪਛਾਣ ਵੀ ਚੰਗਾ ਤਿਆਰ ਕੀਤਾ। ਕਿੰਨੇ ਦਿਨ ਹੋਏ ਵੀਰ ਜੀ ਨਾ ਸੂਈ ਨੂੰ?
ਇਹਨੂੰ ਚੌਥਾ ਦਿਨ ਹੋਇਆ ਜੀ, ਬੌਲਾ ਹੀ ਹੈ ਜੀ।
ਅੱਛਾ, ਕਿ ਅੱਛਾ, ਬਾਰਾਂ ਲੀਟਰ ਬੋਲਾ ਤਿਆਰ ਆ।
ਹਾਂਜੀ, ਬਾਰਾਂ ਲੀਟਰ ਬੌਲਾ ਹੋਊਗਾ ਪੂਰਾ। ਹਾਂ ਹਾਂਜੀ।
ਤੇ ਕਿੰਨਾ ਕਿੰਨਾ ਕੁ ਚਵਾਈ ਜਾਊਗੀ?
ਤੇ ਤੇ ਹੈ ਵੀ ਦੰਦਾਂ 'ਚ ਚਾਰ ਦੰਦ ਜੇ ਜੀ।
ਅੱਛਾ, ਚਾਰ ਦੰਦ ਆ।
ਹਾਂਜੀ ਹਾਂਜੀ। ਤੇ ਦੁੱਧ ਤੇ ਸਾਡਾ ਵਿੱਚ ਬੌਲੇ ਦੇ ਇੱਦਾਂ ਪੈਣੇ 'ਚ ਵੀ ਆਈ ਹੋਈ ਆ, ਤੇ ਜਿੱਦਾਂ ਬੌਲਾ ਕਰ ਗਈ ਆ ਦੁੱਧ ਨੂੰ ਸੋਲਾਂ ਸਤਾਰਾਂ ਕਿੱਲੋ ਕੀ ਜਾਂਦਾ।
ਤੇ ਅੱਛਾ,
ਹਾਂ, ਜਿੱਦਾਂ ਮੌਸਮ ਹੈ ਇਹਨਾਂ ਤੋਂ ਚਵਾਈ ਜਾਏ ਤੇ ਬਹੁਤ ਜ਼ਿਆਦਾ ਜਰਸੀ ਵਾਸਤੇ।
ਠੀਕ ਆ।
ਪਹਿਲਾਂ ਤਾਂ ਹੈਗੀ ਹੈ ਜੀ।
ਪਹਿਲੇ ਸੂਏ ਜਿਹੜਾ ਵਾ ਸੋਲਾਂ ਸਤਾਰਾਂ ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂ ਹਾਂਜੀ। ਬਾਕੀ ਠੰਡੀ ਸੀਲ ਆ ਤੇ ਚਵਾਈ ਸੀ ਵੇਖੋ ਲੱਗੀ ਕਿਤੇ ਤੇ ਐ ਜਿੱਦਾਂ ਕਿਤੇ ਮੋਟਰ ਹੀ ਛੱਡ ਦਈਦੀ ਹੈ ਨਾ।
ਠੀਕ ਆ।
ਹਾਂਜੀ।
ਆ ਦੇਖ ਸਕਦੇ ਜੀ ਚਵਾ ਵੀ ਇਹਦਾ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਫਿਰ ਕੋਈ ਲਾਤ ਰੱਸੀ ਨਹੀਂ ਪਾਉਣ ਦੀ ਲੋੜ, ਕੋਈ ਗੱਲ ਨਹੀਂ ਬਾਤ।
ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਆ ਜਿਹੜਾ।
ਹਾਂ ਹਾਂ।
ਠੀਕ ਹੈ ਜੀ, ਲਿਆ ਖੋਲੋ ਫਿਰ ਤੋਰ ਦਈਏ।
ਮੂੰਹ ਮਾ ਦੱਸ ਦੋ ਥੋੜਾ ਪਿਆ ਹਨਾ। ਤੇ ਕੀੜਿਆਂ ਹਵਾਨੇ ਦੇ ਦੋ ਦੱਸ ਦੋ ਦਸ ਵਜੇ
ਬਾਕੀ ਸੋਹਣੀ ਜਰਸੀ ਆ, ਕੰਪੈਕਟ ਜਿਹਾ ਹਵਾਨਾ ਵਾ।
ਅੱਜ ਸੋਹਣੀ ਜੀ ਭਾ ਭਾਵੇਂ ਹੈਗੀ ਥੋੜੀ ਜਿਹੀ ਤਾਂ ਵੀ ਨਾੜਾਂ ਦੇ ਰਹੀਆਂ ਪੂਰੀਆਂ।
ਬਾਕੀ ਦੋਵੇਂ ਸੂਈਆਂ ਸਵਾਈਆਂ ਵਾ। ਜਿਸ ਤਰ੍ਹਾਂ ਕਿ ਆਪਾਂ ਹਰ ਕਿਸੇ ਵੀਡੀਓ 'ਚ ਕਹੀਦਾ ਬਾਰ-ਬਾਰ ਕਿ ਆਪਣੀ ਦੋ ਟਾਈਮ ਆ ਕੇ ਤਸੱਲੀ ਕਰਕੇ ਚਵਾਈ ਕਰਕੇ ਖੜੋ, ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ ਆਪਣੀ ਦੋ ਟਾਈਮ ਚਵਾਈ ਕਰਕੇ ਖੜਨ ਦੀ। ਜੇ ਕੋਈ ਵੀਰ ਨਹੀਂ ਆ ਸਕਦਾ, ਉਹ ਵੀਡੀਓ ਕਾਲ ਤੇ ਦੋ ਟਾਈਮ ਚਵਾ ਲਏ ਆਪਣੀ।
ਬਾਕੀ ਜੋ ਵੀ ਕੁਛ ਹੁੰਦਾ ਵਾ ਆਪਣਾ ਇੱਥੇ ਵੇਚ ਚੱਕ ਕੇ ਖੜਿਆ ਕਰੋ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਠੀਕ ਹੈ ਜਿਹੜਾ,
ਪੂਰਾ ਪੂਰਾ ਵੇ
ਪਹਿਲਰਾਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਠੀਕ ਹੈ, ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ ਤੇ ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਤਾਂ ਬੜਾ ਵੀ ਹੁਣ ਜਿੱਦਾਂ ਗਾਂਹ ਗਰਮੀ ਆਉਂਦੀ ਲੱਭਦੀਆਂ, ਸਿਆਲ 'ਚ ਵੀ ਘੱਟ ਰਹੀਆਂ, ਜਰਸੀ ਡਿਮਾਂਡ ਬਹੁਤ ਜ਼ਿਆਦਾ, ਕਿਤੇ ਵਿਰਲਿਆ ਕਿਤੇ ਦਾਣਾ ਲੱਭਦਾ ਵਾ।
ਹਾਂਜੀ ਹਾਂਜੀ
ਹਾਂਜੀ, ਮੁੱਲ ਤੇ ਬਰੀਡ ਬੈਡ ਦੇ ਮੂੰਹ ਮੱਥੇ ਹਿਸਾਬ ਨਾਲ ਮਗਰ ਵੀ ਅੱਛੀ ਹੈ ਜਰਸੀ, ਦੁੱਧ ਵੀ ਗਰਮੀ ਸੋਲਾਂ ਸਤਾਰਾਂ ਕਿੱਲੋ ਆਰਾਮ ਨਾਲ ਦੇਈ ਜਾਣਾ ਇਹਨੇ।
ਹਾਂਜੀ
ਮੁੱਲ ਤੇ ਭਾਵੇਂ ਵੀ ਜੀ ਦਾ ਸੱਠ ਪੈਂਹਠ ਹੀ ਕਰ ਲਈਏ, ਬਾਕੀ ਦੇ ਦਾਂਗੇ ਆਪਾਂ ਜਾਇਜ਼ ਹੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਪੰਤਾਲੀ ਹਜ਼ਾਰ ਦੀ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ ਹਾਂਜੀ, ਉਹ ਮਾਨ ਤਾਨ ਚਲੋ ਕਰ ਦਾਂਗੇ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਇਹ ਵੀ ਸੂਈ ਸਵਾਈ ਆ ਹਨਾ,
ਇਹ ਵੀ ਥਣ ਥੁਣ ਬਹੁਤ ਚੰਗਾ ਲੱਗਾ ਜੀ,
ਥਾਣ ਇਹਦੇ ਕੋਲ ਵੀ ਚੰਗਾ ਲੱਗਾ ਹੈ ਤੇ ਬਾਕੀ ਹੈਗੀ ਇਹ ਵੀ ਚੰਗੇ ਕੱਦ ਕਾਠ 'ਚ ਤੇ ਹੈਗੀ ਵੀ ਕ੍ਰੋਸ 'ਚ ਆ ਜਿਹੜੀ।
ਠੰਡੀ ਧੀਰੀ ਬਿਲਕੁਲ ਠੰਡੀ ਜੇ ਕੋਈ ਚਵਾ ਜਿੱਦਾਂ ਕਿਤੇ ਲੋ ਹਲੋ ਹੁਣ ਪਾਇਓ ਵੱਟ ਕਰਦਾ ਵੇਖੋ ਜਵਾਬ,
ਆਹ ਦੇਖ ਸਕਦੇ ਚਵਾ ਜਿਹੜਾ ਇਹਦਾ,
ਬਾਲਟੀ ਫੜ ਲੈ ਯਾਰ,
ਕੋਈ ਗੱਲ ਨਹੀਂ ਤਾਂ
ਆਹ ਦੇਖ ਸਕਦੇ ਜੀ
ਉਹ ਗਲੇ ਪੈ ਗਈ ਇੱਥੇ।
ਐ ਜਿੱਦਾਂ ਮੋਟਰ ਹੀ ਲੱਗੀ ਸਾਹਿਬ।
ਚਵਾ ਵੀ ਜਿਹੜਾ ਚੰਗਾ ਇਹਦਾ ਬਿਲਕੁਲ। ਤੇ ਇਹਦਾ ਬੱਚਾ?
ਇਹਦਾ ਬੱਚਾ ਉਹਦੇ ਐ ਤਾਜ਼ੀ ਸੂਈ ਜੇ, ਇਹ ਕੱਲ੍ਹ ਨਾ ਜਦੋਂ ਲਿਆਂਦੀ ਪਰਸੋਂ ਦੇ ਚਿੱਚੜ ਜੇ ਬੜੇ ਹੈਗੇ ਇਹਨੂੰ, ਤੇ ਉਹ ਦਵਾਈ ਥੋੜ੍ਹੀ ਤੇਜ਼ ਸੀ ਤੇ ਮੈਂ ਨਾਲ ਹੀ ਉਹਨੂੰ ਵੀ ਮਲਤੀ, ਤੇ ਉਹ ਤੇ ਕੱਲ੍ਹ ਤੇ ਆ ਰਹੀ ਸਾਵਾਂ ਤੇ ਸੀ, ਤੇ ਅੱਜ ਤੇ ਮਾੜਾ ਜਿਹਾ ਫੇਰ ਉੱਠਿਆ ਉੱਦਾਂ।
ਅੱਛਾ ਅੱਛਾ ਅੱਛਾ,
ਤੇ ਬਾਕੀ ਕੋਈ ਨਹੀਂ, ਜੇ ਤੇ ਬਚ ਵੀ ਜਾਊ ਤਾਂ ਵੀ ਕੋਈ ਨਾ ਹੀ ਬਚੂ ਤੇ ਇਹਨੇ ਕਿਹੜਾ ਪਟਵਾਰੀ ਲੱਗਣਾ, ਦੁੱਧ ਹੀ ਪੀਣਾ ਦੋ ਕਿੱਲੋ।
ਠੀਕ ਆ। ਇਸ ਤਰ੍ਹਾਂ ਹੈਗਾ ਜੀ
ਆਹੋ ਹੈਗਾ ਆ, ਉਹ ਵੇਖੋ ਸੁੱਤਾ ਉੱਦਾਂ
ਉਹ ਬੱਚਾ, ਪਰ ਹੈਗਾ ਥੋੜਾ ਢਿੱਲਾ ਹੀ ਆ ਅੱਜ, ਕਹਿੰਦੇ ਉੱਠਿਆ ਵਾ, ਕੱਲ ਉੱਠਿਆ ਵੀ ਨਹੀਂ।
ਢਿੱਲਾ ਲਾਵੇ ਕਰਕੇ ਹੋਇਆ ਪਿਉਣੇ ਦੁੱਧ ਦਾ
ਆਹ ਬੱਚਾ ਜੀ ਜਿਹੜਾ,
ਤਾਜ਼ੀ ਹੈ ਜੀ ਬਿਲਕੁਲ।
ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਇਹਦੇ ਕੋਲ?
ਇਹ ਕੋਲ ਦੁੱਧ ਵੀਰ ਜੀ ਇਹਦੇ ਪੈਣੇ ਚੋਂ ਆਉਣ ਕਰਕੇ ਦੁੱਧ ਇਹਦੇ ਕੋਲ ਸੋਲਾਂ ਸਤਾਰਾਂ ਕਿੱਲੋ, ਹੁਣ ਚੌਦਾਂ ਕਿੱਲੋ ਦੀ ਗਰੰਟੀ ਦੇਵਾਂਗੇ ਪੱਕੀ, ਪਾਣੀ ਵਰਗਾ।
ਪੱਕਾ ਦੁੱਧ ਹੈਗਾ ਚੌਦਾਂ ਲੀਟਰ ਇਹਦੇ ਕੋਲ। ਠੀਕ ਆ।
ਅੱਜ ਬਾਕੀ ਤੁਸੀਂ ਵੇਖਣਾ ਜਾਨ ਨਾਲ ਕੱਦ ਕਾਠ ਕਿੱਡੀ ਵੱਡੀ ਛੋਟੀ ਹੋਇਆ ਤੇ ਹੈ ਵੀ ਦੂਜਾ ਸੂਆ ਗਰੰਟਰ ਦੇ ਦੇ।
ਬਾਕੀ ਹੈਗੀ ਤੇ ਚਲੋ ਚੰਗੇ ਕੱਦ ਕਾਠ। ਖੋਲੋ ਹਾਂ ਫਿਰ ਤੋਰੀਏ ਇਹਨੂੰ।
ਉਹ ਹੋਰ
ਦੁੱਧ ਜਿਹੜਾ ਇਹਦੇ ਕੋਲ ਚੌਦਾਂ ਲੀਟਰ ਜਿਹੜਾ ਤਿਆਰ ਦੱਸਦੇ ਆ, ਬਾਕੀ ਖੜਨਾ ਤਾਂ ਅਸੀਂ ਆਪਣੀ ਚਵਾਈ ਕਰਕੇ ਆ। ਬਾਕੀ ਇੱਥੇ ਆ ਕੇ ਵੇਚ ਚਾਖ ਕੇ ਖੜਨੀਆਂ ਚੀਜ਼ਾਂ।
ਥਣ ਵੀ ਪੂਰਾ ਵਿਰਲਾ ਵੇਖ ਲੱਗਾ ਐ ਜਾਨ ਨਸਲ ਬਹੁਤ ਹੈ ਵੀ ਕਰੋ ਜਿੱਦਾਂ ਤੋਂ ਮੰਨ ਕੇ ਗਰਮੀ ਗਰਮੀ ਦੀ
ਬਾਕੀ ਹੈਗੀ ਵੀ ਕ੍ਰੋਸ ਆ, ਜਰਸੀ ਕ੍ਰੋਸ 'ਚ ਹੀ ਆ ਤੇ ਥੋੜੀ ਨਿੱਗਰ ਹਵਾਨੇ ਦੀ ਆ ਜਿਹੜੀ ਇਹ ਗਾਨੇ ਹਵਾਨੇ ਦੀ ਤੱਕ ਥੋੜੀ ਗਾਂਹ ਨੂੰ ਜ਼ਿਆਦੀ ਹੈ।
ਘੱਟ ਥੋੜੀ ਗਾਂਹ ਰੱਖਦੀ ਹੈ।
ਦੁੱਧ ਦੋ ਟਾਈਮ ਦੋਲਾ ਦੁੱਧ ਪੂਰਾ।
ਮੈਂ ਚਵਾਈ ਦਾ ਟਾਈਮ ਹੈਗਾ ਤੇ।
ਤੇ ਇਹਦਾ ਮੁੱਲ ਕੀ ਰੱਖਣਾ ਫਿਰ?
ਇਹਦੇ ਵਿੱਚ ਜੀ ਜਿਹੜਾ ਕੱਦ ਕਾਠ ਹੈ, ਜਿੱਦਾਂ ਥਣ ਚੱਡਾ ਲੱਗਾ, ਰਾਜੀ ਬਾਜੀ ਹੈ। ਥੋੜ੍ਹਾ ਆਣ ਕੇ ਨਾ ਸਾਡੇ ਸ਼ਾਲੇ ਨੁਕਸ ਜਿਹਾ ਵੀ ਇੱਕ ਪਿਆ ਸੀ ਦੁੱਧ, ਤਾਂ ਥੋੜ੍ਹਾ ਜਿਹਾ ਹੁੰਦਾ ਵੀ ਆ ਖਾਣ ਵਾਸਤੇ ਸਪਰੇਅ ਕੀਤੀ ਪਰਸੋਂ।
ਹਾਂਜੀ। ਠੀਕ ਆ।
ਤੇ ਜਿੱਦਾਂ ਆਉਂਦੇ ਆ ਸਾਰ ਜੇ ਠਾਰਿਆ ਹੋਏ, ਤੁਹਾਨੂੰ ਪਤਾ ਤੇ ਦੁੱਧ ਇਸ ਕੋਲ ਸਤਾਰਾਂ ਅਠਾਰਾਂ ਕਿੱਲੋ ਹੀ ਹੋਣਾ ਸੀ।
ਹਾਂਜੀ।
ਚਵਾ ਕੇ ਡੰਗਰ ਫਿਰ ਤੂੜੀ ਤਾੜੀ ਖਾਂਦਾ, ਫਰਕ ਪੈਂਦਾ ਹੀ ਇੱਕ ਤਰ੍ਹਾਂ।
ਹਾਂਜੀ ਹਾਂਜੀ।
ਹਾਂ, ਤੇ ਚਲੋ ਆਪਾਂ ਹੁਣ ਜਿਹੜਾ ਹਾਜ਼ਰ ਆ ਹੁਣ ਉਹਨਾਂ ਚੌਦਾਂ ਪੰਦਰਾਂ ਕਿੱਲੋ ਬਿਲਕੁਲ ਹਾਜ਼ਰ ਆ, ਕਿੱਦਾਂ ਕੁ ਮਰਜ਼ੀ ਚ ਹੋਵੇ।
ਠੀਕ ਆ।
ਤੇ ਦੁੱਧ ਸਤਾਰਾਂ ਅਠਾਰਾਂ ਕਿੱਲੋ, ਚਲੋ ਅਵਲ ਤੇ ਜਿੱਦਾਂ ਕੱਦ ਕਾਠ ਆ, ਅਵਲ ਤੇ ਵੀਹ ਕਿੱਲੋ ਹੀ ਕਰੂਗੀ। ਇਹ ਸਤਾਰਾਂ ਅਠਾਰਾਂ ਤੇ ਗਰਮੀ ਦੇਈ ਜਾਊ, ਕ੍ਰੋਸ ਹੈਗੀ ਆ।
ਹਾਂਜੀ।
ਅਰੇ ਮੁੱਲ ਤੁਹਾਨੂੰ ਪਤਾ ਮੰਡੀ ਵੀ ਤੁਹਾਂ ਵੀ ਵੇਖ ਆਏ, ਨਹੀਂ ਵੇਖਿਆ ਕਰ ਇੰਨੀਆਂ ਰਾਰੀਆਂ ਪਲਗੀ ਜੁੜੀਆਂ ਵਹਿੜਾਂ ਦਾ ਲੋਕ ਅੱਸੀ ਅੱਸੀ ਬਿਆਸੀ ਲੱਖ ਸਵਾ ਲੱਖ ਵੀ ਕਰੀ ਜਾਂਦੇ ਆ।
ਹਾਂਜੀ।
ਤੇ ਆਪਾਂ ਦੇ ਦਾਂਗੇ ਭਾਣਾ ਹੀ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ? ਛਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ, ਮਾਨਤਾਨ ਹੋ ਜੂਗਾ।
ਮੌਕੇ ਤੇ ਹੋਰ ਕਰ ਦੋਗੇ ਮਨ? ਠੀਕ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।